Hi guys, welcome to my new vlog. ਨਵਾਂ vlog ਤੁਹਾਡਾ ਸਵਾਗਤ ਆ। ਅਸੀਂ ਠੀਕ ਹਾਂ, ਉਮੀਦ ਕਰਦੇ ਤੁਸੀਂ ਵੀ ਠੀਕ ਹੋਵੋਗੇ। ਰੈਡੀ, ਟੋਪਾ ਵਗੈਰਾ ਲੈ ਕੇ ਰੈਡੀ। ਸ਼ੀਸ਼ਾ ਸਾਫ਼ ਕਰਨ ਵਾਲਾ ਹੋਇਆ, ਕੋਈ ਨਹੀਂ ਕਰੇ, ਬਾਅਦ ਚੋਂ ਕੇ ਕਰ ਦਾਂਗੇ ਸਾਫ਼। ਤੇ ਗਾਇਸ, ਪਾਪਾ ਜੀ ਨੇ ਅੱਜ ਆਪਣਾ ਕੰਮ ਸ਼ੁਰੂ ਕਰ ਦਿੱਤਾ ਹੈ। ਪਾਪਾ,
ਹੈਲੋ ਗਾਇਸ।
ਅੱਗੇ ਵੀ ਕਹੋ ਕੁਝ।
ਕੀ ਕੰਮ ਆ? ਠੰਡ ਠੰਡ ਬੜੀ ਆ।
ਗਾਇਸ, ਅੱਜ ਠੰਡ ਆ ਤੇ ਪਾਪਾ ਦਾ ਕੰਮ ਦੇਣ ਵਾਲਾ ਨਾ ਪਾਪਾ, ਇਸ ਲਈ ਪਾਪਾ ਨੇ ਜਲਦੀ ਸ਼ੁਰੂ ਕਰ ਲਿਆ।
ਠੰਡ ਬਹੁਤ ਆ। ਦੇਣ ਵਾਲਾ ਕੰਮ ਆ।
ਪਾਪਾ ਕਹਿੰਦੇ ਵੀ ਛੇਤੀ ਕਰੂੰਗਾ ਤਾਂ ਤਾਂ ਹੀ ਦਊਂਗਾ। ਤੇ ਮੰਮਾ ਜੀ ਇੱਧਰ
ਹੈਲੋ ਗਾਇਸ।
ਰੋਜ਼ਾਨਾ ਦੀ ਤਰ੍ਹਾਂ ਭਾਂਡੇ ਧੋਂਦੇ ਹੋਏ।
ਕੋਈ ਗੱਲ ਨਹੀਂ ਗਾਇਸ, ਆਪਾਂ ਖਾਣਾ ਪੀਣਾ ਤਾਂ ਭਾਂਡੇ ਵੀ ਤਾਂ ਰੋਜ਼ ਹੋਣੇ ਹੀ ਆ।
ਹਾਂ, ਤੇ ਪ- ਅਹ ਮੰਮਾ ਨੇ ਮੈਨੂੰ ਤਿਆਰ ਕਰ ਦਿੱਤਾ, ਮੰਮਾ ਨੇ ਪਾਣੀ ਵੀ ਗਰਮ ਕਰ ਦਿੱਤਾ ਆ। ਤੇ ਹੁਣ ਜਾਵਾਂ ਅੰਮਾ?
ਹਾਂ ਗਾਇਸ, ਮੈਂ ਮਨੀਸ਼ਾ ਨੂੰ ਹੁਣ ਗਰਮ ਪਾਣੀ ਦੇਣੀ ਹੁੰਨੀ ਚੰਗੀ ਤਰ੍ਹਾਂ ਕਰਕੇ, ਫਿਰ ਦੁਪਹਿਰ ਤੱਕ, ਯਾਨੀ ਕਿ ਇੱਕ ਦੋ ਵਜੇ ਤੱਕ ਉਹ ਠੰਡਾ ਨਹੀਂ ਹੁੰਦਾ, ਟਾਈਮ ਨਿਕਲ ਜਾਂਦਾ ਕਾਫੀ।
ਹਾਂ ਹਾਂ, ਕਿਉਂਕਿ ਫਿਰ ਮਤਲਬ ਹਨਾ, ਮਤਲਬ ਸਰਦੀਆਂ 'ਚ ਪਾਣੀ ਬਹੁਤ ਜ਼ਿਆਦਾ ਠਾਰ ਜਾਂਦਾ, ਜਿੱਦਾਂ ਆਪਾਂ ਗਰਮੀਆਂ 'ਚ ਬਰਫ਼ ਪਾ ਕੇ ਨਹੀਂ ਪੀਂਦੇ ਹੁੰਦੇ, ਉੱਦਾਂ ਦਾ ਹੋ ਜਾਂਦਾ ਆ।
ਹਾਂ ਹਾਂ
ਤੇ ਜਿਹਦੀ ਵਜ੍ਹਾ ਨਾਲ ਆਪਣਾ ਗਲਾ ਖਰਾਬ ਹੁੰਦੀ ਹੈ ਨਾ ਸਿਆਲ 'ਚ ਸੰਭਾਵਨਾ।
ਹਾਂ, ਫਿਰ ਬੋਡੀ ਦਾ ਸਿਸਟਮ ਸਾਰਾ ਖਰਾਬ ਹੋ ਜਾਂਦਾ, ਜਿੱਦਾਂ ਦੂਸਰਾ ਅਮ, ਆਪਾਂ ਘੇ ਤੇਲ ਵਾਲੀਆਂ ਚੀਜ਼ਾਂ ਖਾ ਲੈਂਦੇ ਹਾਂ ਨਾ, ਫਿਰ ਜਮਾ ਜਿਹਾ ਹੋ ਜਾਂਦਾ ਉਹਨਾਂ ਦਾ, ਇਸ
ਤੂੰ ਨਾ
ਯੈਸ, ਤੇ
ਕਰਕੇ।
ਆ ਥੱਲੇ ਚਲਾ ਲਈ। ਅੱਛਾ,
ਮੋਨਾ ਵੀ ਉੱਠ ਗਈ ਆ ਉੱਪਰ, ਮੋਨਾ ਵੀ ਉੱਠ ਗਈ ਆ।
ਨੋ ਨਹੀਂ ਤਾਂ।
ਤੇ ਪਾਪਾ ਨੇ ਕਹਿੰਦੇ ਵੀ ਸਿੰਕ ਦੀ ਉਹ ਥੱਲੇ ਚਲਾ ਲਾ। ਇੱਕ ਗਾਇਸ ਗਰਮ ਪਾਣੀ ਵਾਲਾ ਉਹ ਆ ਥੱਲੇ ਹੁੰਦਾ ਜਿਹਨਾਂ ਪਾਣੀ ਆਉਂਦਾ, ਪਾਣੀ ਬੰਦ ਕਰਦਾ, ਇੱਕ ਠੰਡੇ ਪਾਣੀ ਵਾਲਾ। ਤੇ ਜਿਹੜਾ ਗਰਮ ਪਾਣੀ ਵਾਲਾ ਨਾ, ਇੱਧਰੋਂ ਗੀਜ਼ਰ ਦਾ ਪਾਣੀ ਆਉਂਦਾ, ਉਹਦਾ ਨਾ ਨਟ ਢਿੱਲਾ ਹੋਇਆ, ਪਾਪਾ ਉਹ ਕੱਸੂਗੇ। ਕੱਲ੍ਹ ਪਾਪਾ ਦਾ ਟਾਈਮ ਨਹੀਂ ਸੀ, ਇਸ ਲਈ ਪਾਪਾ ਨੇ ਕੱਸਿਆ ਨਹੀਂ। ਤੇ ਅੱਜ ਪਾਪਾ ਚਾਬੀ ਲਿਆ ਕੇ ਮਤਲਬ ਸਾਡੇ ਗੁਆਂਢੀਆਂ ਦੇ ਉਹਨਾਂ ਦੇ ਕੱਸੂਗੇ। ਤੇ ਇਸ ਲਈ ਉਹ ਪਾਪਾ ਕਹਿੰਦੇ ਵੀ ਵਰਤ ਕੇ ਉਹਨੂੰ ਬੰਦ ਕਰ ਦਿਓ ਤਾਂ ਕਿ ਫੇਰ ਉੱਥੇ ਗਿੱਲਾ ਗਿੱਲਾ ਹੋਏ ਹੋਈ ਜਾਂਦਾ ਪਿਆ। ਇਸ ਲਈ ਪਹਿਲਾਂ ਸਾਨੂੰ ਲੱਗਾ ਸਾਡਾ ਸਿੰਕ 'ਚ ਹੁੰਦਾ, ਪਰ ਸਾਡਾ ਸਿੰਕ ਨਹੀਂ ਹੁੰਦਾ, ਉਹ ਨਟ ਹੀ ਢਿੱਲਾ ਹੋਇਆ ਤੇ ਪਾਪਾ ਉਹਨੂੰ ਕੱਸ ਦੂਗੇ। ਤੇ ਮੈਂ ਅਜੇ ਗਲਵਸ ਪਾਉਣੇ ਆ, ਵਾਚ ਲਾਉਣੀ ਆ। ਤੇ ਮੋਨਾ ਆ ਗਈ ਅੱਗੇ, vlog ਮੋਨਾ ਕੰਟੀਨਿਊ ਕਰੂਗੀ। ਤੇ ਮੈਂ ਚੱਲੀ ਆ ਸਕੂਲੇ, ਆਪਾਂ ਮਿਲਦੇ ਸਕੂਲ ਤੋਂ ਬਾਅਦ।
ਗਾਈਜ਼, ਮਨੀਸ਼ਾ ਸਕੂਲ ਤੋਂ ਆ ਚੁੱਕੀ ਆ ਤੇ ਇਹ ਆਰਾਮ ਕਰਦੀ ਪਈ ਆ। ਹੁਣੀ ਦੀ ਅੱਖਾਂ ਖੁੱਲੀਆਂ ਸੀਗੀਆਂ, ਹੁਣੀ ਬੰਦ ਕਰ ਲੀਆਂ ਕੈਮਰਾ ਦੇਖ ਕੇ।
ਤੇ ਭੁੱਲੀਗਾ ਕਿੱਥੇ ਬੰਦ ਆ?
ਇਧਰ ਮੰਮਾ ਨਾ ਉਹ ਕਰਦੇ ਪਏ ਆ ਕੰਮ।
ਗਾਇਸ ਦੇਖ ਲਓ, ਮਨੀਸ਼ਾ ਨੂੰ ਠੰਡ ਲੱਗਦੀ ਤੇ ਕੰਬਲ ਚ ਲੁਕੀ ਆ। ਅਸੀਂ ਤਾਂ ਇਹਦੇ ਵਰਕਰ ਹੀ ਆ, ਅਸੀਂ ਕੰਮ ਕਰਦੇ ਪਏ ਆ।
ਹੂੰ ਥੋੜਾ ਹੀ ਟਾਈਮ ਹੋਇਆ ਹਲੇ ਇਹਨੂੰ ਆਈ ਨੂੰ, ਚਾਰ ਪੰਜ ਸੱਤ ਹੋਏ, ਪੰਜ ਛੇ ਹੋਇਆ ਨਾ, ਮਤਲਬ ਥੋੜਾ ਹੀ ਟਾਈਮ ਹੋਇਆ ਇਹਨੂੰ ਆਈ ਨੂੰ। ਤੇ ਹਾਂ ਦੱਸ, ਛੁੱਟੀਆਂ ਦੀ ਕੀ ਗੱਲ ਕਰਦੀ ਸੀ?
ਹਾਂ ਗਾਇਸ, ਹਨਾ ਦਸਵੀਂ ਤੱਕ ਛੁੱਟੀਆਂ ਕੀਤੀਆਂ, ਗਿਆਰਵੀਂ ਬਾਰ੍ਹਵੀਂ ਵਾਲਿਆਂ ਨੂੰ ਠੰਡ ਨੀ ਲੱਗਦੀ। ਗਿਆਰਵੀਂ ਬਾਰ੍ਹਵੀਂ ਵਾਲੇ ਦੇ ਕਿੱਲ ਗੱਡੇ ਆ ਸਰੀਰ 'ਚ, ਉਹ ਇਨਸਾਨ ਨੀ ਗੇ।
ਉਹਨਾਂ 'ਚ ਕਿੱਲ ਗੱਡੇ ਆ, ਉਹਨਾਂ ਨੂੰ ਠੰਡ ਨਹੀਂ ਲੱਗਦੀ, ਇਸ ਕਰਕੇ ਉਹਨਾਂ ਨੂੰ ਛੁੱਟੀਆਂ ਨਹੀਂ ਹੋਈਆਂ।
ਆਹੋ, ਉਹਨਾਂ 'ਚ ਕਿੱਲ ਗੱਡੇ ਆ। ਨਹੀਂ, ਅਸੀਂ ਠੰਡ ਪ੍ਰੂਫ ਪੈਦਾ ਹੋਇਆ ਇਹਨਾਂ ਨੂੰ ਇਦਾਂ
ਹੂੰ
ਗਾਇਸ,
ਲੱਗਦਾ।
ਹਾਂਜੀ, ਪ੍ਰੂਫ।
ਵੈਸੇ ਮਨੀਸ਼ਾ ਉਹਨਾਂ ਦੇ ਪੇਪਰ ਪੈਂਦੇ ਪਏ, ਇਸ ਕਰਕੇ ਇਹਨਾਂ ਨੂੰ ਛੁੱਟੀਆਂ ਨਹੀਂ ਹੋਈਆਂ।
ਕਿਉਂ ਮੈਂ ਬਾਕੀਆਂ ਦੇ ਵੀ ਤਾਂ ਪੇਪਰ ਸੀਗੇ ਸੀ ਗਾਇਡ। ਧੋਖਾ ਕੀਤਾ ਸਰਕਾਰ ਨੇ ਗਿਆਰਵੀਂ ਬਾਰ੍ਹਵੀਂ ਵਾਲਿਆਂ ਨਾਲ।
ਇਹ ਕਿਹੜਾ ਨਵੀਂ ਗੱਲ ਆ, ਇਹ ਤਾਂ ਹਮੇਸ਼ਾ ਹੀ ਹੁੰਦਾ।
ਨਹੀਂ ਜੀ, ਹਨਾ ਤੇ ਉਹਨਾਂ ਦੇ ਵੀ ਪੇਪਰ ਸਾਡੇ ਨਾਲ ਹੀ ਸੀਗੇ।
ਹਾਂ ਹਾਂ।
ਇਨਕਲਾਬ ਜਿੰਦਾਬਾਦ। ਪਰ ਸਾਡੇ ਹੀ ਪੇਪਰ ਕਿਉਂ ਅੰਮਾ ਹੈ? ਉਹਨਾਂ ਦੇ ਪੇਪਰ ਕੋਈ ਮਾਇਨੇ ਨਹੀਂ ਰੱਖਦੇ। ਲਿਆਓ ਆਂਗਣਵਾੜੀ ਵਾਲਿਆਂ ਨੂੰ, ਕੱਢੋ ਉਹਨਾਂ ਨੂੰ ਘਰਾਂ ਚੋਂ।
ਪੁੱਤ ਪੁੱਤ, ਸਿੱਖਿਆ ਮੰਤਰੀ ਨੇ ਤੁਹਾਡਾ ਫਾਇਦਾ ਸੋਚਿਆ। ਉਹਨੇ ਕਿਹਾ ਸੱਤ ਦਿਨ ਦੀਆਂ ਛੁੱਟੀਆਂ ਬਾਅਦ, ਅੱਠ ਦਿਨ ਦੀਆਂ ਬਾਅਦ ਫੇਰ ਤੁਹਾਨੂੰ ਪੇਪਰ ਦੇਣੇ ਪੈਣੇ ਆ।
ਤਾਂ ਫਿਰ ਲਾ।
ਇਸ ਕਰਕੇ ਉਹਨਾਂ ਨੇ ਛੁ- ਉਹਨੇ ਛੁੱਟੀਆਂ ਹੀ ਨਹੀਂ ਕੀਤੀਆਂ ਤੁਹਾਨੂੰ।
ਤੁਹਾਨੂੰ ਜੇ ਸਾਰੇ ਸਾਲ ਦੀਆਂ ਛੁੱਟੀਆਂ ਵੀ ਹੋਣ ਤਾਂ ਵੀ ਤੁਹਾਡਾ ਢਿੱਡ ਰੱਜਣਾ।
ਨਹੀਂ ਨਹੀਂ, ਫਿਰ ਬਾਕੀਆਂ ਨੂੰ ਵੀ ਕਿਉਂ ਕੀਤੀਆਂ?
ਕੁਛ ਨਹੀਂ ਹੁੰਦਾ, ਉਹ ਬੱਚੇ ਆਪਣੇ ਤੋਂ ਛੋਟੇ ਆ, ਉਹ ਨਿਆਣੇ ਤੁਹਾਡੇ ਤੋਂ ਛੋਟੇ ਆ।
ਡਿਸਕ੍ਰਿਮੀਨੇਸ਼ਨ। ਹੈਲੋ, ਦਸਵੀਂ ਵਾਲੀ ਕੁੜੀਆਂ ਮੰਮਾ ਸਾਡੇ ਤੋਂ ਉਮਰ ਚ ਵੱਡੀਆਂ ਹੋਣ।
ਗਾਇਸ
ਨਹੀਂ ਨਹੀਂ, ਮੈਂ ਉਹਨਾਂ ਦੀ ਗੱਲ ਨਹੀਂ ਕਰਦੀ ਪਈ, I am not talking about them. ਮੈਂ ਉਹਨਾਂ ਦੀ ਗੱਲ ਕਰਦੀ ਪਈ ਹਾਂ ਜਿਹੜੇ ਵਿਚਾਰੇ ਛੋਟੇ ਛੋਟੇ ਬੱਚੇ ਆ, ਜਿਹੜੇ ਪੜ੍ਹਨ ਜਾਂਦੇ ਆ, ਛੇ ਛੇ ਸੱਤ ਸਾਲਾਂ ਦੇ ਜਿਹੜੇ।
ਗਾਇਸ, ਪਹਿਲੇ ਦਿਨ YouTube ਤੇ ਖਬਰ ਆਈ ਕਿ ਸਕੂਲਾਂ 'ਚ ਛੁੱਟੀਆਂ। ਜਦੋਂ ਉਹਨੂੰ ਖਬਰ ਨੂੰ ਸੁਣਿਆ ਤਾਂ ਅਸੀਂ ਆਂਗਣਵਾੜੀ ਨੂੰ ਛੁੱਟੀਆਂ ਵਾਲੇ ਬੱਚਿਆਂ ਨੂੰ।
ਆ ਨਹੀਂ, ਪਰ ਜਿਹੜਾ ਬੱਚਿਆਂ ਨੂੰ ਛੁੱਟੀਆਂ ਕੀਤੀਆਂ ਨਾ, ਜਿਹੜਾ ਛੋਟੇ ਛੋਟੇ ਬੱਚਿਆਂ ਨੂੰ ਛੁੱਟੀਆਂ ਕੀਤੀਆਂ, ਉਹ ਗਲੀਆਂ 'ਚ ਭੜਕਦੇ ਫਿਰਦੇ ਆ।
ਸਹੀ ਗੱਲ ਕਹੀ।
ਸਰਕਾਰ ਨੂੰ ਕਿਹਾ ਉਹਨਾਂ ਦੀ ਵੀ।
ਯੈਸ।
ਗਾਇਸ, ਇਹ ਤਾਂ ਖੁਸ਼ ਹੁੰਦੇ ਰਹਿ ਗਏ, ਇਹਨਾਂ ਨੂੰ ਬੜਾ ਵੱਡਾ ਕੇਲਾ ਹੋ ਗਿਆ।
ਨਹੀਂ ਜੀ,
ਗਾਇਸ, ਵੈਸੇ ਨਾ ਛੁੱਟੀਆਂ ਉਹਨਾਂ ਨੇ ਕੀਤੀਆਂ ਕਿ ਬੱਚੇ ਮਤਲਬ ਆਪਣੇ ਰਜਾਈਆਂ ਵਗੈਰਾ 'ਚ ਬੈਠੂਗੇ, ਘਰੇ
ਅੰਦਰ ਬਹਿਣ, ਘਰਾਂ 'ਚ ਸੇਫ ਰਹਿਣ।
ਪਰ ਬੱਚੇ ਬੱਚੇ ਨਹੀਂ ਬਹਿੰਦੇ, ਬੱਚੇ ਪਤੰਗ ਉਡਾਉਂਦੇ ਸਾਰਾ ਸਾਰਾ ਦਿਨ।
ਸੇਫ ਰਹੂਗੇ। ਹੂੰ। ਸਾਡੇ ਖੁਦ ਮਹੱਲੇ ਦੇ ਨਿਆਣੇ, ਉਹਨਾਂ ਨੂੰ ਛੁੱਟੀਆਂ ਹੋਈਆਂ ਤੇ ਉਹ ਪਤੰਗ ਉਡਾਉਂਦੇ ਆ ਕੋਠਿਆਂ ਤੇ ਉਹ- ਹਾਂ।
ਸਾਰੀ ਦਿਹਾੜੀ ਗਲੀ 'ਚ ਰੌਲਾ ਪਾਉਂਦੇ, ਸਾਰੀ ਦਿਹਾੜੀ ਖੇਲਦੇ ਆ। ਤੇ ਮਤਲਬ ਜਿਹਨਾਂ ਨੂੰ ਸਾਡੇ ਵਰਗੇ ਜਿਹੜੇ ਅਸੀਂ ਬਾਹਰ ਵੀ ਨਹੀਂ ਖੇਲਣ ਜਾਂਦੇ, ਇਹ ਸਾਡੇ ਵਰਗਿਆਂ ਨੂੰ ਛੁੱਟੀਆਂ ਕਰਨੀਆਂ ਚਾਹੀਦੀਆਂ ਜਿਹੜੇ ਘਰੇ ਰਹਿੰਦੇ ਆ ਹਨਾ।
ਹੂੰ।
ਅਸੀਂ ਡਿਜ਼ਰਵ ਕਰਦੇ ਛੁੱਟੀਆਂ ਲੈਣੀਆਂ, ਉਹ ਸਕੂਲੇ ਜਾਣਾ ਹੀ ਡਿਜ਼ਰਵ ਕਰਦੇ ਆ, ਕਿਉਂਕਿ ਉਹ ਵੈਸੇ ਵੀ ਬਾਹਰ ਹੀ ਰਹਿੰਦੇ ਆ। ਉਸ ਤੋਂ ਵਧੀਆ ਸਕੂਲੇ ਜਾ ਕੇ ਚਾਰ ਗਿਆਨ, ਚਾਰ ਅੱਖਰ ਗਿਆਨ ਦੇ ਪ੍ਰਾਪਤ ਕਰ ਲੈਣ ਹਨਾ ਅੰਮਾ। ਤੇ
ਇਹੀ ਤਾਂ ਮੈਂ ਕਹਿੰਦੀ ਤੁਹਾਨੂੰ ਛੁੱਟੀਆਂ ਨਹੀਂ ਹੋਈਆਂ, ਵਧੀਆ ਹੋਇਆ ਪੁੱਤ। ਤੁਸੀਂ ਸਕੂਲ ਤੁਸੀਂ ਸਕੂਲ ਤਾਂ ਜਾਂਦੇ ਆ ਨਾ?
ਤੁਸੀਂ ਵੀ ਅੱਖਰ ਗਿਆਨ ਦੇ ਪ੍ਰਾਪਤ ਕਰੋ।
ਆਹੋ, ਪਰ ਹਨਾ ਗਾਇਸ, ਜਿਹੜੇ ਆਂਗਣਵਾੜੀ
ਹੁਣ ਤੁਹਾਡੇ ਪੇਪਰ ਹੋ ਜਾਣਗੇ, ਤੁਹਾਡਾ ਪੇਪਰਾਂ ਦਾ ਵੀ ਕੰਮ।
ਤੂੰ ਵਿਚਾਰੇ ਉਹਨਾਂ ਪਿੱਛੇ ਪਏ ਰਹਿ, ਆਂਗਣਵਾੜੀ ਆਂਗਣਵਾੜੀ, ਉਹ ਤਾਂ ਹੈਗੀ ਛੋਟੇ ਬੱਚੇ।
ਇਹ ਸੁਣ ਤਾਂ ਲੈ, ਇਹ ਉਹਨਾਂ ਨੂੰ ਤਾਂ ਭਲਾ ਉਹਨਾਂ ਦੇ ਘਰ ਦੇ ਨਾ ਵੀ ਭੇਜਣ, ਇੰਨਾ ਇੰਪੋਰਟੈਂਟ ਨਹੀਂ ਹੁੰਦਾ ਹਨਾ।
ਹੂੰ।
ਤੇ ਉਹ ਫਿਰ
ਉੱਥੋਂ ਹੀ ਤਾਂ ਬੇਸ ਬਣਦਾ ਬੱਚੇ ਦਾ, ਹਨਾ ਮੰਮਾ?
ਲੈ ਨਾ ਨਾ ਉਥੋਂ ਹੀ ਉਹੀ ਨਹੀਂ ਆ।
ਹੋਰ ਕੀ, ਛੋ ਬਚਪਨ ਤੋਂ ਜਾਣਾ ਵਧੀਆ, ਅਹ, ਜਾਂਦੇ ਆ ਤਾਂ ਫੇਰ ਹੀ ਬੈਠਣਾ ਉੱਠਣਾ ਉਹਨਾਂ ਨੂੰ ਆਉਂਦਾ ਹੈ
ਆਹੋ।
ਹਾਂ ਮੰਮਾ ਜੀ, ਅਸੀਂ ਗਏ ਸੀ ਆਂਗਣਵਾੜੀ।
ਉਹਦਾ ਥੋੜਾ। ਹਾਂ, ਆਂਗਣਵਾੜੀ ਪੁੱਤ ਪਿੰਡਾਂ 'ਚ ਆ, ਸ਼ਹਿਰਾਂ 'ਚ ਥੋੜੀ ਆ।
ਅਸੀਂ ਕਿੱਥੇ ਅਸੀਂ ਗਏ ਸਿੱਧਾ ਸਕੂਲ ਹੀ ਲੱਗ ਗਏ ਸੀਗੇ ਅਸੀਂ।
ਹਾਂਜੀ।
ਹਾਂ, ਇਹ ਸਕੂਲ ਹੀ ਲਾਗੇ ਸੀ ਗਾਇਸ, ਸਾਡੇ ਕੋਲ ਹੀ ਸੀ ਸਕੂਲ, ਉੱਥੇ ਜਾਂਦੇ ਨੇ।
ਹਾਂ, ਪਰ ਉਹ ਸਕੂਲ ਹੁਣ ਬੰਦ ਹੋ ਚੁੱਕਾ। ਤੇ ਮਤਲਬ ਅ, ਪਿੰਡਾਂ 'ਚ ਹੁੰਦਾ ਵਾ ਕਹਿੰਦੇ ਆਂਗਣਵਾੜੀ, ਵੈਸੇ ਸ਼ਹਿਰਾਂ 'ਚ ਤਾਂ ਸੁਣਿਆ ਵੀ ਨਹੀਂ ਹੁੰਦਾ। ਤੇ ਸ਼ਹਿਰਾਂ 'ਚ ਉੱਦਾਂ ਹਾਂ ਛੋਟੇ ਬੱਚਿਆਂ ਨੂੰ ਲੇਟ ਲਾਉਂਦੇ ਹੁੰਦੇ ਕਈ ਹਨਾ। ਗਾਇਸ,
ਸਹੀ ਕਰਾ ਦੋ ਸਹੀ।
ਬਰਾਬਰ ਹੋਵੇ।
ਮੈਂ ਨਾਲ ਨਾਲ ਹੈਲਪ ਵੀ ਕਰਾਉਣੀ ਪਈ ਆ ਮੰਮਾ।
ਹੂੰ, ਬਹੁਤ ਵੱਡੀ ਹੈਲਪ ਹੋਣੀ ਹੈ।
ਖਲੋਰ ਵੀ ਥੋੜੀ, ਮੈਂ ਮੈਨੂੰ ਕਰੋਧ ਆ ਗਿਆ ਤਾਂ।
ਪਹਿਲਾਂ ਹੋ
ਮੰਮਾ ਦੇ ਕਰੋ ਮੰਮਾ ਦੇ ਉਹ ਤੋਂ ਫਿਰ ਬਚ ਨਹੀਂ ਸਕਦੀ ਤੂੰ ਕ੍ਰੋਧ ਤੋਂ।
ਹਾਂ, ਸਹੀ ਆ ਵੈਸੇ। ਅੰਮਾ, ਕੱਪੜਾ ਇੱਦਾਂ ਦਾ ਤਾਂ ਉਹ ਥੋੜਾ ਇੱਦਾਂ ਦਾ ਹੋਇਆ ਪਿਆ ਆ, ਤਾਂ ਉਹ ਇੱਦਾਂ ਲੱਗਦਾ ਪਿਆ। ਤੇ ਸਾਡੇ ਨਾਲ ਧੋਖਾ ਕੀਤਾ ਹੈ ਸਰਕਾਰ ਨੇ, ਹਨਾ? ਤੇ ਗਾਇਸ, ਦਸਵੀਂ ਵਾਲੇ ਤੱਕ ਛੁੱਟੀ ਤੇ ਸਾਡੇ ਗਰੁੱਪਾਂ 'ਚ ਕਾਹਤੋਂ ਦਸਵੀਂ ਵਾਲੇ ਦਾ ਮੈਸੇਜ ਪਾਇਆ? ਹੂੰ ਤਾਂ ਕਿ ਸ਼ਾਇਦ ਉਹ ਨਿਆਣੇ ਨੂੰ ਗਲਤ ਫਹਿਮੀ ਨਾ ਹੋ ਜਵੇ ਕਿ ਮਤਲਬ ਸਾਨੂੰ ਵੀ ਛੁੱਟੀਆਂ, ਹਨਾ?
ਹੂੰ
ਕੋਈ ਕੁੜੀ ਨੂੰ ਸਮਝੀ ਬੈਠੀ ਨਾ ਸੀ ਆਈਆਂ ਨਹੀਂ ਸੀ, ਪਰ ਫਿਰ ਮੈਡਮ ਨੇ ਫੋਨ ਕਰਕੇ ਬੁਲਾਈਆਂ।
ਗਾਇਸ, ਜਦੋਂ ਕੋਵਿਡ ਦਾ ਟਾਈਮ ਸੀ ਨਾ, ਉਦੋਂ ਨਾ ਮਤਲਬ ਦੋ ਤਿੰਨ ਮਹੀਨੇ ਦੀਆਂ ਛੁੱਟੀਆਂ ਨਹੀਂ ਸੀ ਹੋਈਆਂ, ਮਤਲਬ ਉਹ ਲੋਕਡਾਊਨ ਵਗੈਰਾ ਹੋ ਗਿਆ ਸੀ।
ਸਾਰੀ ਉਹਦੇ ਵੀ ਗਲਾ ਕੱਟ ਹੋ ਗਈ ਨਾ, ਬਾਲਟੀ ਨਾ ਕੱਟ ਜਿਹੜਾ ਪੰਮੇ ਦੀ ਲੰਬਾਈ
ਦੋ ਤਿੰਨ ਮਹੀਨੇ।
ਤਿੰਨ ਮਹੀਨੇ ਦਾ ਲੋਕਡਾਊਨ ਨਹੀਂ ਸੀ ਹੋਇਆ?
ਉਸ ਤੋਂ ਬਾਅਦ ਤਾਂ ਪੂਰਾ ਸਾਲ ਇਹਨੇ ਮਤਲਬ ਖੁੱਲਾ ਨਹੀਂ ਸੀ।
ਖੁੱਲਾ ਨਹੀਂ ਸੀ ਸਕੂਲ, ਪਰ ਮੇਰਾ ਮਨ ਇੱਦਾਂ ਹੁੰਦਾ ਸੀਗਾ ਕਿ ਮੈਂ ਸਕੂਲ ਜਾਣਾ, ਹਾਏ ਮੈਂ ਸਕੂਲ ਜਾਣਾ, ਮੇਰਾ ਇੱਦਾਂ ਹੁੰਦਾ ਸੀਗਾ। ਇਹ ਮਤਲਬ ਕਿ ਮੇਰਾ ਨਾ ਮਨ ਭਰ ਜਿਹਾ ਗਿਆ ਸੀਗਾ ਛੁੱਟੀਆਂ ਤੋਂ। ਤੇ ਇੱਧਰ ਦੇਖ ਲਓ ਦੂਸਰੇ ਪਾਸੇ।
ਇਹ ਲੈ, ਕੀ ਦੂਸਰੇ ਪਾਸੇ ਹੈ? ਇੰਨੀ ਠੰਡ 'ਚ ਤੂੰ ਬਾਹਰ ਨਿਕ ਤੂੰ ਤਾਂ ਅੰਦਰ ਰਹਿੰਦੀ, ਬਾਹਰ ਨਿਕਲ ਕੇ ਦੇਖ।
ਹਾਂ, ਮੈਂ ਤਾਂ ਕਦੇ ਠੰਡ 'ਚ ਸਕੂਲ ਹੀ ਨਹੀਂ ਗਈ, ਮੈਨੂੰ ਤਾਂ ਪਤਾ ਹੀ ਨਹੀਂ ਠੰਡ 'ਚ ਸਕੂਲ ਕਿੱਦਾਂ ਜਾਈਦਾ।
ਤੈਨੂੰ ਹੀ ਪ੍ਰੋਟੈਕਟ ਕਰਕੇ ਲੈ ਕੇ ਜਾਂਦੇ ਸੀ ਆਲੇ ਦੁਆਲੇ ਤੇਰੇ, ਠੰਡ ਪ੍ਰੂਫ ਗਲਾਸ ਲਾਉਂਦੇ ਸੀ ਜੇ ਤੂੰ ਘਰੋਂ ਬਾਹਰ ਨਿਕਲਦੀ ਸੀਗੀ, ਹਨਾ ਅੰਮਾ?
ਹੂੰ ਤੂੰ ਫੇਕੀ ਚੱਲ, ਮੰਮਾ ਤੇਰੀ ਹੂੰ ਹੂੰ ਕਹੀ ਜਾਂਦੇ ਆ। ਗਾਇਜ਼, ਕਾਫੀ ਦਿਨਾਂ ਬਾਅਦ ਅੱਜ ਅਸੀਂ ਫੁੱਲਾਂ ਨੂੰ ਦੇਖਣ ਆਈ ਗਏ।
ਗਾਇਸ, ਪੂਰੇ ਹਫਤੇ ਬਾਅਦ ਆਏ ਆ।
ਪਾਣੀ ਨਾ ਪਾਓ ਉਹਨਾਂ ਨੂੰ।
ਮੈਂ ਕਿਹਾ ਥੋੜਾ ਥੋੜਾ ਪਾਣੀ ਪਾ ਦਈਏ, ਸੁੱਕ ਗਿਆ ਪੁੱਤ, ਦੇਖ ਪੀਲੇ ਵੀ ਹੋ ਗਏ।
ਗਾਇਜ਼, ਸ਼ਾਇਦ ਤੁਹਾਨੂੰ ਨਾ ਮਤਲਬ ਦਿਸੇ, ਪਰ ਹਲਕੀ ਹਲਕੀ ਧੁੰਦ ਪਈ ਹੋਈ ਆ,
ਧੁੱਪ ਤਾਂ ਨਿਕਲਦੀ ਨਹੀਂ।
ਧੁੱਪ ਤਾਂ ਨਿਕਲਦੀ ਨਹੀਂ। I think ਦੋ ਦੋ ਕੁ ਹਫ਼ਤੇ ਹੋ ਗਏ ਨੇ, ਧੁੱਪ ਤਾਂ ਬਿਲਕੁਲ ਹੀ ਨਹੀਂ ਨਿਕਲੀ।
ਗਾਇਸ, ਵਿਚਾਰੇ ਬੂਟਿਆਂ ਨੂੰ ਵੀ ਪਿਆਸ ਨਹੀਂ ਲੱਗਦੀ ਹੁਣ, ਨਹੀਂ ਤੇ ਜਿੱਦਾਂ ਅੱਗੇ ਪਾਣੀ ਪਾਉਂਦੇ ਹੀ ਪੀ ਲੈਂਦੇ ਸੀ ਨਾ, ਹੁਣ ਨਹੀਂ।
ਆਹੋ,
ਕੁਆਰ ਹੋਈ ਮਾੜੀ ਮੋਟੀ
ਪਤਾ ਨਹੀਂ,
ਪਾ ਦੇ
I think ਹੁੰਦੀ ਪਈ ਆ ਮਾੜੀ ਮਾੜੀ। ਮੰਮੀ ਲੱਗਦਾ ਹੁਣ ਬਸ ਆ ਹੁਣ ਲਿੱਥੂ ਗਏ ਮੇਰੇ ਖਿਆਲ ਨਾਲ,
ਹੈਂ। ਹਾਂ, ਪੁਰਾਣੇ ਜੇ ਹੋ ਗਏ ਨਾ ਹੁਣ।
ਪੁਰਾਣੇ ਜਿਹੇ ਹੋ ਗਏ, ਰੰਗ ਵੀ ਥੋੜਾ ਅਲੱਗ ਜਿਹਾ ਹੋ ਗਿਆ ਇਹਨਾਂ ਦਾ। ਆ ਤਾਂ ਆਲਮੋਸਟ ਸੜ ਹੀ ਗਏ, ਤਿੰਨ ਚਾਰ ਹੀ ਜਿਹੜੇ ਹੈਗੇ ਆ। ਗਾਇਸ, ਹਵਾ ਚੱਲਦੀ ਪਈ ਆ ਕੋਠੇ ਤੇ, ਤੇ ਫੁੱਲ ਤਾਂ ਇਹਨਾਂ ਦੇ ਹੈ ਹੀ ਨਹੀਂਗੇ, ਵਧੇ ਹੀ ਨਹੀਂ ਹੈਗੇ, ਪਰ ਘਾਹ ਆ ਦੇਖੋ, ਘਾਹ ਦੇਖੋ।
ਫੁੱਲ ਨਹੀਂ ਵਧੇ, ਪਰ ਜਿਹੜਾ ਵਿੱਚ ਘਾਹ ਘਾਹ ਬਹੁਤ ਜ਼ਿਆਦਾ ਵੱਧ ਗਿਆ।
ਹੂੰ ਹਵਾ ਚੱਲਦੀ ਪਈ ਆ, ਮਤਲਬ ਇੰਨੀ ਨਹੀਂ ਹੈਗੀ, ਠੰਡੀ ਆ, ਪਰ ਇੰਨੀ ਹਵਾ ਨਹੀਂ ਹੈਗੀ, ਜ਼ਿਆਦਾ ਮਾਤਰਾ 'ਚ ਨਹੀਂ ਚੱਲਦੀ ਪਈ, ਬਟ ਹਲਕੀ ਹਲਕੀ ਠੰਡ ਆ ਉੱਤੇ। ਨੀਚੇ ਥੋੜਾ ਮਤਲਬ ਨਿੱਘ ਹੈਗਾ, ਉੱਪਰ ਥੋੜੀ ਠੰਡ ਆ।
ਦੇਖੋ ਠੰਡ ਦੇ ਨਾਲ ਬਰਾਊਨ ਪਿੰਕ ਪਿੰਕ ਫੁੱਲਾਂ ਦਾ ਕਲਰ ਕਿਦਾਂ ਦਾ ਹੋ ਗਿਆ ਬਰਾਊਨ। ਸਾਰੇ ਆ ਯੈਲੋ ਯੈਲੋ ਹੋ ਗਏ ਆ ਵਿਚਾਰੇ, ਅੱਧੇ ਉੱਧੇ ਹੀ ਸੜ ਗਏ।
ਹੂੰ
ਆ ਵੀ ਠੰਡ ਦੇ ਨਾਲ
ਆ ਵੀ ਬਰਾਊਨ ਜਿਹਾ ਹੋ ਗਿਆ।
ਇਹਦੇ ਪੱਤੇ ਦੇਖੋ ਹਰੇ ਤੋਂ ਕਿਹੜੇ ਰੰਗ ਦੇ ਹੋ ਗਏ।
ਹੂੰ ਗਾਇਸ, ਆ ਜਦੋਂ ਮੈਂ ਥੱਲੇ ਰੱਖਿਆ ਸੀਗਾ ਉਦੋਂ ਬੜਾ ਸੋਹਣਾ ਹਰਾ ਸੀਗਾ, ਹੁਣ ਇਹ ਸੁੱਕੀ ਜਾਂਦਾ, ਇਹਦੀ ਹਾਲਤ ਹੀ ਖਰਾਬ ਹੋਈ ਜਾਂਦੀ।
ਆਹ ਉੱਗਦਾ ਪਿਆ ਮੈਨੂੰ ਲੱਗਦਾ, ਇਹ ਗ੍ਰੀਨ ਆ।
ਹੂੰ
ਬਾਕੀ ਆਹ ਤਾਂ ਪਤਾ ਨਹੀਂ ਕੀ ਆ।
ਦੁਪਹਿਰ ਖਿੜੀ ਆ, ਫੁੱਲ ਆਉਂਦੇ ਨਹੀਂ ਕਿਉਂਕਿ ਧੁੱਪ ਨਹੀਂ ਨਾ ਨਿਕਲਦੀ ਹੁਣ।
ਹੂੰ।
ਕੋਈ ਗੱਲ ਨਹੀਂ ਗਾਇਸ, ਆਪਾਂ ਇਹਨਾਂ ਦੀ ਦੇਖਭਾਲ ਜਾਰੀ ਰੱਖਣੀ ਆ, ਆਪੇ ਹੋ ਜਾਣਗੇ। ਗਾਇਸ, ਆਟਾ ਖਤਮ ਹੋ ਗਿਆ ਸੀ ਤੇ ਮਾਸਟਰ ਜੀ ਹੁਣ ਕਣਕ ਫਿਉਣ ਚੱਲੇ ਆ, ਮਤਲਬ ਕਿ ਆਟਾ ਦਾਣੇ ਸਿੱਟਣ ਚੱਲੇ ਆ ਤੇ ਬਾਅਦ ਚ ਆਟਾ ਲੈ ਕੇ ਆਉਣਗੇ। ਤੇ ਮੋਨਾ ਇੱਥੇ ਗਾਇਸ, ਸਾਡਾ ਸ਼ੈਂਕ ਸੂਤ ਨਹੀਂ ਆਉਂਦਾ, ਇਹ ਜਦੋਂ ਮਰਜ਼ੀ ਲੀਕ ਕਰਨ ਲੱਗ ਪੈਂਦਾ ਤੇ ਇਸ ਕਰਕੇ ਮੋਨਾ ਪੋਚਾ ਲਾਉਂਦੀ ਪਈ ਆ ਹੁਣ,
ਗਾਇਸ, ਪੋਚਾ ਲਾਉਣਾ ਪੈ ਰਿਹਾ ਮੈਨੂੰ। ਪਾਪਾ ਕਹਿੰਦੇ ਕੋਈ ਗੱਲ ਨਹੀਂ, ਪਲੰਬਰ ਨੂੰ ਬੁਲਾਉਣਾ ਮੈਂ, ਆਊਗੇ ਆਊ।
ਕਿਉਂਕਿ ਪੈਰ ਨਾ ਫਿਸਲ ਜਾਵੇ ਕਿਸੇ ਦਾ, ਇਸ ਕਰਕੇ। ਤੇ ਗਾਇਸ, ਇੱਕ ਆ ਸਾਡਾ ਬਲਬ ਖਰਾਬ ਹੋਇਆ ਪਿਆ ਆ,
ਸਹੀ ਆ, ਚੱਲਦਾ ਹਜੇ।
ਇਹ ਕਦੀ ਜਗ ਜਾਂਦਾ ਆ, ਕਦੀ ਬੁੱਝ ਜਾਂਦਾ ਆ।
ਗਾਇਸ, ਸ਼ਾਮ ਹੋ ਗਈ ਹੈ ਤੇ ਮੰਮਾ ਨੇ ਗੁੜ ਵਾਲੇ ਚਾਵਲ ਬਣਾਉਂਦੇ ਪਏ ਤੇ ਮੰਮਾ ਨਾ ਗੁੜ ਵਾਲੇ ਗੁੜ ਦੀ ਨਾ ਚਾਸ਼ਣੀ ਜੀ ਕਰਦੇ ਪਏ ਸੀ ਤੇ ਪਾਪਾ ਨੂੰ ਪ੍ਰੈਂਕ ਕੀਤਾ। ਮੈਂ ਕਿਹਾ, ਪਾਪਾ, ਮੰਮਾ ਚਾਹ ਬਣਾਉਂਦੇ ਪਏ ਚਾਹ। ਪਾਪਾ ਇੱਦਾਂ ਦਾ, ਪਾਪਾ ਕਹਿੰਦੇ ਚਾਹ ਕਿੱਥੇ ਆ? ਫੇਰ ਮੈਂ ਤੁਸੀਂ ਕੀ ਕਿਹਾ ਹੈ?
ਮੈਂ ਕਿਹਾ ਚਾਸ਼ਨੀ ਬਣਾਉਂਦੀ ਵੀ ਗੁੜ ਦੀ।
ਉਹ ਚਾਸ਼ਨੀ ਬਣਾਉਂਦੀ ਪਈ ਆ, ਚਾਸ਼ਨੀ।
ਫੇਰ ਪਾਪਾ ਮਾਯੂਸ ਹੋ ਕੇ ਚਲੇ ਗਏ, ਹੁਣ ਪ੍ਰੈਂਕ ਹੋ ਗਿਆ। ਤੇ ਹੁਣ ਮੰਮਾ ਗੁੜ ਵਾਲੇ ਚਾਵਲ ਬਣਾਉਗੇ ਤੇ ਮੰਮਾ ਨੇ ਤਾਂ ਆਪਣਾ ਕੰਮ ਕਰ ਲਿਆ, ਪਰ ਪਾਪਾ ਇੱਥੇ ਇੱਕ ਕੀ ਪਤਾ ਨਹੀਂ ਕੀ ਕੱਟਣ ਲੱਗੇ, ਕਿਉਂਕਿ ਉੱਥੇ ਉਹ ਸੂਤ ਨਹੀਂ ਆਉਣਾ ਸੀ, ਜਗ੍ਹਾ ਘੱਟ ਨੇ, ਇਸ ਲਈ ਪਾਪਾ ਉੱਥੇ ਕੱਟਣ ਲੱਗੇ ਮੰਮਾ ਦੀ ਥਾਂ ਤੇ। ਤੇ ਮੋਨਾ ਮੰਮਾ ਦੀ ਹੈਲਪ ਕਰਦੀ ਪਈ, ਸ਼ਾਇਦ ਮੰਮਾ ਨੂੰ ਚਾਵਲ ਵਗੈਰਾ ਧੋ ਕੇ ਦਿੰਦੀ ਪਈ ਆ। ਗਾਇਸ, ਹੁਣ ਹੋ ਚੁੱਕੇ ਰਾਤ, ਪਾਪਾ ਨੇ ਆਪਣਾ ਕੰਮ ਵੀ ਕਰ ਲਿਆ ਸੀ ਤੇ ਮੰਮਾ ਨੇ ਚਾਵਲ ਵੀ ਬਣਾਏ ਸੀ ਗੁੜ ਵਾਲੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੇ ਸੀ, ਹਨਾ ਮੋਨਾ?
ਹੂੰ।
ਟੇਸਟੀ ਬਣੇ ਸੀਗੇ। ਤੇ ਰਾਤ ਹੋ ਚੁੱਕੀ ਹੈ, ਮੰਮਾ ਹਜੇ ਇੱਥੇ, ਹਜੇ ਮੰਮਾ ਗਏ ਨਹੀਂ ਗਏ, ਮਤਲਬ ਮੰਮਾ ਦਾ ਇੰਨਾ ਟਾਈਮ ਨਹੀਂ ਹੋਇਆ ਜਾਣ ਦਾ ਤੇ ਪਾਪਾ ਤਾਂ ਉੱਤੇ ਚਲੇ ਗਏ, ਪਾਪਾ ਨਾਟਕ ਦੇਖਦੇ ਹੁੰਦੇ ਆਪਣੇ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨਵੇਂ vlog 'ਚ, ਬਾਏ।